ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਘਰ ਬਣਦਾ ਹੈ ਇੱਕ ਵਾਰ, ਪਰ ਦਿਖਦਾ ਏ ਵਾਰ-ਵਾਰ ਅਤੇ ਉਸ ਦੀ ਸੁੰਦਰਤਾ ਸਿਰਫ ਕੰਧਾਂ ਤੋਂ ਹੀ ਨਹੀਂ, ਬਲਕਿ ਘਰ ਅਤੇ ਵਿਹੜੇ ਦੀ ਦਿੱਖ ਤੋਂ ਵੀ ਨਿੱਖਰ ਕੇ ਆਉਂਦੀ ਏ। ਆਓ ਸਮਝਦੇ ਹਾਂ, ਆਪਣੇ ਵਿਹੜੇ ਜਾਂ ਬਾਹਰੀ ਖੇਤਰ ਨੂੰ ਖੂਬਸੂਰਤ ਅਤੇ ਟਿਕਾਊ ਕਿਵੇਂ ਬਣਾਈਏ। ਅੱਜ ਕੱਲ੍ਹ ਵਿਹੜੇ ਵਿੱਚ ਪੇਵਰ ਬਲਾਕ ਅਤੇ ਟਾਈਲਾਂ ਦੀ ਵਰਤੋਂ ਕਾਫੀ ਪ੍ਰਚਲਨ ਵਿੱਚ ਏ। ਇਹਨਾਂ ਦੀ ਸਤ੍ਹਾ ਅਕਸਰ ਅਸਮਾਨ ਹੁੰਦੀ ਏ ਅਤੇ ਬਲਾਕਾਂ ਦੇ ਵਿਚਕਾਰ ਘਾਹ ਅਤੇ ਪੌਦੇ ਉੱਗਦੇ ਹਨ, ਜਿਨ੍ਹਾਂ ਨਾਲ ਡਿੱਗਣ ਦਾ ਖ਼ਤਰਾ ਵੱਧ ਜਾਂਦਾ ਹੈ। ਤੁਸੀਂ ਕੰਕਰੀਟ ਜਾਂ ਇੱਟਾਂ ਦੀ ਵਰਤੋਂ ਵੀ ਕਰ ਸਕਦੇ ਹੋ, ਪਰ ਉਹ ਦਿਖਣ ਵਿੱਚ ਸਧਾਰਨ ਹੁੰਦੀਆਂ ਹਨ, ਜਿਸ ਤੋਂ ਤੁਹਾਡੇ ਘਰ ਦੀ ਦਿੱਖ ਵੀ ਸਧਾਰਨ ਲੱਗੇਗੀ। ਅਜਿਹੀਆਂ ਸਮੱਸਿਆਵਾਂ ਤੋਂ ਸਭ ਤੋਂ ਪ੍ਰਭਾਵੀ ਹੱਲ ਹੈ ਅਲਟਰਾਟੈਕ Decor। ਇਹ ਇੱਕ ਕਮਾਲ ਦਾ ਕੰਕਰੀਟ ਹੈ ਜੋ ਤੁਹਾਡੇ ਵਿਹੜੇ ਨੂੰ ਸੁੰਦਰ ਬਣਾਉਣ ਦੇ ਨਾਲ-ਨਾਲ ਟਿਕਾਊ ਵੀ ਬਣਾਉਂਦਾ ਹੈ। ਇਸ ਤੇ ਤਿਲਕਣ ਨਹੀਂ ਹੁੰਦਾ ਅਤੇ ਇਸ ਤੇ ਪੌਦੇ ਨਹੀਂ ਉੱਗਦੇ। ਇਸ ਲਈ ਇਹ ਤੁਹਾਡੇ ਪਰਿਵਾਰ ਦੀ ਸੁਰੱਖਿਆ ਦੇ ਹਿਸਾਬ ਨਾਲ ਸਭ ਤੋਂ ਢੁਕਵਾਂ ਵਿਕਲਪ ਹੈ। ਅਲਟਰਾਟੈਕ Decor ਨਾਲ ਤੁਸੀਂ ਆਪਣੀ ਪਸੰਦ ਦੇ ਡਿਜ਼ਾਈਨ, ਰੰਗ ਅਤੇ ਟੈਕਸਚਰ ਪ੍ਰਾਪਤ ਕਰ ਸਕਦੇ ਹੋ। ਤੁਸੀਂ ਇਸ ਨੂੰ ਛੱਤ, ਵਿਹੜੇ, ਪਾਰਕਿੰਗ ਖੇਤਰ ਅਤੇ ਵਾਕਵੇ ਲਈ ਵਰਤ ਸਕਦੇ ਹੋ। ਅਲਟਰਾਟੈਕ Decor ਨਾਲ ਤੁਸੀਂ ਸਭ ਤੋਂ ਵਿਲੱਖਣ, ਘੱਟ ਰੱਖ-ਰਖਾਅ ਵਾਲਾ ਟਿਕਾਊ ਵਿਹੜਾ ਬਣਾ ਸਕਦੇ ਹੋ, ਜੋ ਤੁਹਾਡੇ ਘਰ ਦੀ ਸੁੰਦਰਤਾ ਨੂੰ ਵਧਾਏਗਾ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟਰਾਟੈਕ ਦੀ ਤਰਫੋਂ।